ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਤਾਂ ਦੋਸਤੋ, ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਹੋਵੋਗੇ। ਤਾਂ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ। ਤਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨੀ ਹਿੰਮਤ ਸੰਧੂ ਦਾ ਵਿਆਹ ਸੀ ਅਤੇ ਹਿੰਮਤ ਸੰਧੂ ਦੇ ਵਿਆਹ ਦੇ ਵਿੱਚ Arjan dhillon ਨੇ ਲਾਈਵ ਪ੍ਰੋਗਰਾਮ ਜਿਹੜਾ ਉਹ ਕੀਤਾ ਸੀ ਅਤੇ ਹੁਣ ਸੋਸ਼ਲ ਮੀਡੀਆ ਦੇ ਉੱਪਰ ਹਿੰਮਤ ਸੰਧੂ ਅਤੇ Arjan dhillon ਦੀ ਇੱਕ ਕਲਿੱਪ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਿ ਹਿੰਮਤ ਸੰਧੂ ਸਟੇਜ ਦੇ ਉੱਪਰ ਜਾ ਕੇ Arjan dhillon ਦੀ ਤਾਰੀਫ ਕਰਦਾ ਹੈ ਅਤੇ Arjan dhillon ਦੀ ਤਾਰੀਫ ਕਰਦੇ ਹੋਏ ਹਿੰਮਤ ਸੰਧੂ ਕਹਿੰਦਾ ਹੈ ਕਿ ਸਾਡੇ ਸਿੱਖ ਇਤਿਹਾਸ ਨੂੰ ਬੜਿਆਂ ਨੇ ਲਿਖਿਆ ਅਤੇ ਬੜਿਆਂ ਨੇ ਹੀ ਗਾਇਆ। ਅਤੇ ਹਿੰਮਤ ਸੰਧੂ ਕਹਿੰਦਾ ਕਿ ਜੋ Arjan dhillon ਨੇ ਲਿਖ ਕੇ ਗਾਇਆ ਉਸ ਨੂੰ ਸੁਣ ਕੇ ਤਾਂ ਲੂੰ ਕੰਡੇ ਖੜੇ ਹੁੰਦੇ ਨੇ। ਕਿਉਂਕਿ ਦੋਸਤੋ, ਤੁਹਾਨੂੰ ਵੀ ਪਤਾ ਹੈ ਕਿ Arjan dhillon ਆਪਣੇ ਗਾਣਿਆਂ ਦੇ ਵਿੱਚ ਅਕਸਰ ਹੀ ਸਿੱਖ ਇਤਿਹਾਸ ਦੀਆਂ ਗੱਲਾਂ ਕਰਦਾ ਹੈ, ਉਹ ਬੜੀਆਂ ਡੂੰਘੀਆਂ ਗੱਲਾਂ ਲਿਖਦਾ ਹੈ ਅਤੇ ਗਾਉਂਦਾ ਹੈ। ਅਤੇ ਬਾਅਦ ਦੇ ਵਿੱਚ ਹਿੰਮਤ ਸੰਧੂ Arjan dhillon ਨੂੰ ਪੁੱਛਦਾ ਹੈ ਕਿ ਬਾਈ ਤੂੰ ਸਾਨੂੰ ਦੱਸ ਕਿ ਤੂੰ ਗਾਣੇ ਕੀ ਖਾ ਕੇ ਲਿਖਦਾ ਹੈ, ਤਾਂ Arjan dhillon ਨੇ ਮਜ਼ਾਕੀਆ ਸੁਭਾਅ ਦੇ ਵਿੱਚ ਕਿਹਾ ਕਿ ਮੈਂ ਤਾਂ ਗਾਣੇ ਭੁੱਖਾ ਹੀ ਲਿਖ ਦਿੰਦਾ। ਪਰ ਦੋਸਤੋ, Arjan dhillon ਅਕਸਰ ਹੀ ਗੱਲ ਕਰਦਾ ਕਿ ਉਹ ਸਿੱਖ ਇਤਿਹਾਸ ਨੂੰ ਬੜਾ ਹੀ ਪੜ੍ਹਦਾ ਅਤੇ ਵਿਚਾਰਦਾ। ਬਾਕੀ ਦੋਸਤੋ, ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੋਗੇ ਦੱਸਿਓ ਜਰੂਰ ਕਮੈਂਟ ਕਰਕੇ, ਅਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਜੀ। ਅਤੇ ਜੇਕਰ ਤੁਸੀਂ ਸਾਡੇ ਇਸ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਵੀ ਜਰੂਰ ਪ੍ਰੈਸ ਕਰ ਦੇਣਾ ਜੀ, ਤਾਂ ਜੋ ਆਉਣ ਵਾਲੀ ਅਗਲੀ ਹਰ ਇੱਕ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਤਾਂ ਫਿਰ ਦਿਓ ਇਜਾਜ਼ਤ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਰੱਬ ਰਾਖਾ।